ਬੱਚਿਆਂ ਦੀ ਮੌਤ ਹੋ ਸਕਦੀ, ਮਾਂ-ਬਾਪ ਸਾਵਧਾਨ ਹੋ ਜਾਣ, ਮਾਂ-ਬਾਪ ਖਿਆਲ ਰੱਖਣ। ਪਿਛਲੇ ਦਿਨੀਂ ਇੱਕ ਖਬਰ ਪੜ੍ਹਨ ਨੂੰ ਮਿਲੀ ਤੇ ਮਨ ਨੂੰ ਬੜਾ ਦੁੱਖ ਹੋਇਆ ਕਿ ਇੱਕ 10 ਸਾਲ ਦੇ ਬੱਚੇ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ। ਉਹ ਬੱਚਾ ਕਿਸੇ ਮਾਂ-ਬਾਪ ਦਾ, ਉਹ ਬੱਚਾ ਸਾਡਾ ਹੈ, ਆਪਾਂ ਕਹਿ ਸਕਦੇ ਹਾਂ, ਸਾਡੇ ਸਮਾਜ ਦਾ ਹਿੱਸਾ ਕਹਿ ਸਕਦੇ, ਸਾਡੇ ਲੋਕਾਂ ਦਾ ਕਹਿ ਸਕਦੇ ਹਾਂ। ਉਹ ਮਾਂ-ਬਾਪ ਹੀ ਜਾਣਦਾ ਜਦੋਂ ਬੱਚੇ ਦੀ ਮੌਤ ਹੋ ਜਾਂਦੀ ਆ ਤੇ ਉਹ ਮੌਤ ਕਿਉਂ ਹੋਈ। ਜੇ ਅੱਜ ਉਸ ਬੱਚੇ ਦੀ ਹੋਈ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਦੀ ਹੋ ਸਕਦੀ, ਪਰਸੋਂ ਨੂੰ ਕਿਸੇ ਹੋਰ ਦੀ ਹੋ ਸਕਦੀ। ਉਸ ਮੌਤ ਦਾ ਕੀ ਕਾਰਨ ਸੀ? ਤੁਹਾਡੇ ਵਰਗੇ ਸੂਝਵਾਨ ਵੀਰਾਂ ਨੂੰ ਬੜੀ ਚਿੰਤਤ ਹੋ ਗਈ। ਉਹ ਵੀਰਾਂ ਨੇ ਉਹਨਾਂ ਤੇ ਬਹੁਤ ਵਰਕ ਕੀਤਾ ਤੇ ਹਰ ਪਾਸੇ ਜਿਹੜੀ ਹਫੜਾ ਦਫੜੀ ਫੈਲ ਗਈ। ਹੁਣ ਵੀਰਿਓ, ਜਿਹੜੀਆਂ ਬੱਚਿਆਂ ਦੀਆਂ ਮੌਤਾਂ ਜਿਹੜੀਆਂ ਸ਼ੁਰੂ ਹੋਈਆਂ ਨੇ, ਇਹ ਅਪ੍ਰੈਲ ਤੋਂ ਲੈ ਕੇ ਅਗਸਤ ਮਹੀਨੇ ਤੱਕ ਕੁਝ ਖਾਸ ਗੱਲਾਂ ਦਾ ਖਿਆਲ ਜ਼ਰੂਰ ਰੱਖੋ ਤਾਂ ਕਿ ਕਿਸੇ ਦਾ ਵੀ ਬੱਚਾ, ਕਿਉਂਕਿ ਮਾਂ ਪਿਓ ਬੱਚਿਆਂ ਨੂੰ ਬੜੇ ਚਾਵਾਂ ਨਾਲ ਉਹ ਸੋਹਣੇ ਰੱਬ ਦੇ ਕੋਲੋਂ ਮੰਗ ਮੰਗ ਕੇ ਲੈਂਦੇ ਨੇ। ਜਦੋਂ ਰੱਬ ਸੋਹਣਾ ਉਹਨਾਂ ਨੂੰ ਦਿੰਦਾ ਤੇ ਫਿਰ ਉਹ ਬੜੀਆਂ ਰੀਝਾਂ ਕਰਦੇ ਨੇ, ਬੜੀਆਂ ਸੱਧਰਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਪੜ੍ਹਾਉਂਦੇ ਵੀ ਨੇ, ਲਿਖਾਉਂਦੇ ਵੀ ਨੇ ਤੇ ਉਹ ਚਾਹੁੰਦੇ ਕਿ ਉਹਨਾਂ ਦੀਆਂ ਲੰਬੀਆਂ ਉਮਰਾਂ ਹੋਣ। ਤੇ ਇੱਕ ਇੱਕ ਤੇ ਦੋ ਦੋ ਬੱਚੇ ਨੇ ਸਾਡੇ ਲੋਕਾਂ ਦੇ, ਸਾਡੇ ਸਮਾਜ ਦੇ ਲੋਕਾਂ ਦੇ, ਤੇ ਆਓ ਰਲ ਮਿਲ ਕੇ ਉਸ ਗੱਲ ਵੱਲ ਧਿਆਨ ਦਈਏ। ਮੈਂ ਆਸ ਕਰਦਾ ਮੇਰੇ ਸੱਜਣ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ ਤੇ ਇਹ ਮੌਤਾਂ ਜਿਹੜੀਆਂ ਨੇ ਇੱਥੇ ਹੀ ਰੁਕ ਜਾਣ। ਜਦੋਂ ਵੀ ਤੁਸੀਂ ਆਪਣੇ ਬੱਚੇ ਨੂੰ ਸਕੂਲ ਘੱਲਦੇ ਹੋ, ਉਹਨੂੰ ਕਦੀ ਵੀ ਭੁੱਖੇ ਪੇਟ ਨਾ ਘੱਲੋ। ਕਹਿਣ ਤੋਂ ਭਾਵ ਕਿ ਉਹਨੂੰ ਇੱਕ ਰੋਟੀ ਭਾਵੇਂ ਖਵਾ ਲਓ, ਭਾਵੇਂ ਤੁਸੀਂ ਦਹੀਂ ਦੀ ਅੱਧੀ ਕੌਲੀ ਖਵਾ ਲਓ, ਕਦੀ ਵੀ ਭੁੱਖੇ ਪੇਟ ਅਪ੍ਰੈਲ ਤੋਂ ਲੈ ਕੇ ਅਗਸਤ ਮਹੀਨੇ ਤੱਕ ਨਾ ਘੱਲੋ। ਬੱਚੇ ਨੂੰ ਵੱਧ ਤੋਂ ਵੱਧ ਸੌਣ ਦੇਵੋ, ਘੱਟੋ ਘੱਟ ਉਹ 8 ਘੰਟੇ ਗੂੜ੍ਹੀ ਨੀਂਦ ਜ਼ਰੂਰ ਲਵੇ। ਗਰਮੀਆਂ ਦੇ ਇਹਨਾਂ ਮਹੀਨਿਆਂ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਮਾਪੇ ਵੀ ਲੇਟ ਸੌਂਦੇ ਨੇ, ਕੋਈ 10 ਵਜੇ ਸੌਂਦਾ ਹੋਊਗਾ, ਕੋਈ 11 ਵਜੇ ਸੌਂਦਾ ਹੋਊਗਾ, ਤੇ ਉਧਰੋਂ ਫਿਰ ਸਵਖਤੇ ਸਕੂਲ ਜਾਣਾ ਹੁੰਦਾ ਤੇ ਸਵਖਤੇ ਉਠਾ ਦਿੰਦੇ ਨੇ ਬੱਚੇ ਨੂੰ, ਤੇ ਬੱਚੇ ਨੂੰ ਪੂਰੀ ਨੀਂਦ ਨਹੀਂ ਆਉਂਦੀ, ਜਾਂ ਕਿਉਂਕਿ ਬੱਚੇ ਕਈ ਵਾਰਾਂ ਗੂੜ੍ਹੀ ਨੀਂਦ ਨਹੀਂ ਸੌਂ ਪਾਉਂਦੇ। ਇੱਕ ਕਾਰਨ ਬੱਚਿਆਂ ਦੇ ਇਹ ਵੀ ਬਹੁਤ ਵੱਡਾ ਆ। ਜਦੋਂ ਬੱਚੇ ਸਕੂਲ ਜਾਂਦੇ ਨੇ ਤੇ ਗਰਮੀ ਕਾਫੀ ਹੁੰਦੀ ਹੈ ਤੇ ਕਈ ਮਾਪੇ ਜਦੋਂ ਬੱਚੇ ਸਕੂਲੋਂ ਵਾਪਸ ਆਉਂਦੇ ਨੇ ਤਾਂ ਉਹ ਕਹਿਣਗੇ, "ਪੁੱਤਰ, ਤੂੰ ਕੱਪੜੇ ਉਤਾਰ ਲਾ।" 2 ਕੁ ਮਿੰਟ ਬੈਠਣ ਤੋਂ ਬਾਅਦ ਉਹਨੂੰ ਕਹੇ, "ਤੂੰ ਨਹਾ ਲਾ, ਨਹਾਉਣ ਤੋਂ ਬਾਅਦ ਖਾਣਾ ਖਾਂਦੇ।" ਕਦੀ ਵੀ ਇਹੋ ਜਿਹੀ ਗਲਤੀ ਨਾ ਕਰੋ। ਜਦੋਂ ਬੱਚਾ ਸਕੂਲ ਤੋਂ ਆਉਂਦਾ ਹੈ ਗਰਮੀ 'ਚ, ਉਹਨੂੰ ਤੁਸੀਂ ਜਿਵੇਂ ਦਾ ਮਾਹੌਲ ਹੈ ਤੁਹਾਡਾ, ਤੁਸੀਂ ਉਹਦੇ ਵਿੱਚ ਕਮਰੇ 'ਚ ਬਿਠਾਓ। ਜੇ ਤੁਹਾਡੇ ਕੋਲ ਪੱਖੇ ਨੇ, ਕੂਲਰ ਨੇ, ਏਸੀ ਨੇ, ਸਮੇਂ ਸਥਿਤੀ ਦੇ ਮੁਤਾਬਕ ਤੇ ਟੈਂਪਰੇਚਰ ਵੀ ਨਾਰਮਲ ਰੱਖੋ। ਜੇ ਤੁਸੀਂ ਏਸੀ ਵੀ ਚਲਾਉਂਦੇ ਹੋ ਤਾਂ ਕੋਸ਼ਿਸ਼ ਕਰੋ 24-25 ਤੋਂ ਵੱਧ ਨਾ ਠੰਡਕ ਹੋਵੇ। ਇਹ ਨਹੀਂ ਹੈ ਕਿ ਕਮਰੇ ਦੇ ਵਿੱਚ ਤੁਹਾਡੇ ਰਾਤ ਨੂੰ ਤੁਸੀਂ ਸੌਣ ਲੱਗੇ 18 ਤੇ ਚਲਾਓ, 19 ਤੇ ਚਲਾਓ ਤੇ ਸਵੇਰੇ ਬੱਚਾ ਜਿਹੜਾ ਵਾ 40 ਟੈਂਪਰੇਚਰ ਦੇ ਵਿੱਚ ਬੈਠਾ ਰਵੇ, ਤਾਂ ਫਿਰ ਬੱਚੇ ਦੀ ਮੌਤ ਹੋਣ ਦਾ ਬਹੁਤ ਵੱਡਾ ਚਾਂਸ ਆ। ਜਦੋਂ ਵੀ ਬੱਚਾ ਸਕੂਲ ਜਾਂਦਾ ਤੇ ਕੋਸ਼ਿਸ਼ ਕਰੋ ਸਕੂਲ ਵਾਲਿਆਂ ਨੂੰ ਕਹੋ ਕਿ ਭਈ ਗਰਮੀ ਬਹੁਤ ਹੈਗੀ ਆ, ਅਸੀਂ ਬੱਚੇ ਨੂੰ ਬੂਟ ਪਾ ਕੇ ਨਹੀਂ ਭੇਜ ਸਕਦੇ, ਉਹਨੂੰ ਸੈਂਡਲ ਪਾ ਕੇ ਦੇ ਸਕਦੇ ਹਾਂ। ਜਿਹੜੇ ਵੀ ਸਕੂਲ ਦੀ ਯੂਨੀਫਾਰਮ ਕੋਡ ਹੋਵੇ, ਤੁਸੀਂ ਉਹ ਬੱਚੇ ਨੂੰ ਉਸ ਸਕੂਲ ਵਾਲਿਆਂ ਨੂੰ ਵੀ ਚਾਹੀਦਾ ਕਿ ਇਸ ਗੱਲ ਦਾ ਖਿਆਲ ਰੱਖਣ, ਕਿਉਂਕਿ ਗਰਮੀਆਂ ਦੇ ਵਿੱਚ ਜਦੋਂ ਪੈਰਾਂ ਨੂੰ ਬਹੁਤ ਗਰਮੀ ਲੱਗਦੀ, ਉਹ ਸਾਰੇ ਸਰੀਰ ਨੂੰ ਪ੍ਰਭਾਵਿਤ ਕਰਦੀ ਆ।
ਇਸ ਤੋਂ ਇਲਾਵਾ ਬੱਚੇ ਨੂੰ ਪਾਣੀ ਵਾਲੀ ਬੋਤਲ ਜ਼ਰੂਰ ਦੇਵੋ। ਜਦੋਂ ਵੀ ਬੱਚਾ ਪਾਣੀ ਪੀਣਾ ਚਾਹੁੰਦਾ ਹੋਵੇ, ਉਹ ਆਪਣੀ ਬੋਤਲ ਕੱਢੇ ਤੇ ਪਾਣੀ ਪੀ ਲੇ। ਬੱਚੇ ਨੂੰ ਖਾਸ ਹਦਾਇਤਾਂ ਦੇਵੋ। ਨਾਲ ਦੀ ਨਾਲ ਹੀ ਬੱਚੇ ਨੂੰ ਇਹ ਵੀ ਹਦਾਇਤ ਦਿਓ ਕਿ ਪੁੱਤਰ ਜੀ, ਤੁਸੀਂ ਕਦੀ ਵੀ ਗਰਮੀ 'ਚ ਨਹੀਂ ਖੇਡਣਾ, ਧੁੱਪ 'ਚ ਨਹੀਂ ਖੇਡਣਾ ਆਪਣੇ ਦੋਸਤਾਂ ਦੇ ਨਾਲ, ਕਿਉਂਕਿ ਇਹ ਜਿਹੜੀਆਂ ਨਿੱਕੇ ਨਿੱਕੇ ਟਿਪਸ ਹੈਗੇ ਨੇ, ਜੇ ਅਸੀਂ ਫਾਲੋ ਕਰ ਲਾਂਗੇ। ਕੁਝ ਮਾਪੇ ਕੀ ਵੇਖਿਆ ਕਿ ਉਹਨਾਂ ਦੇ ਬੱਚਿਆਂ ਦੇ ਬੈਗ ਬਹੁਤ ਭਾਰੇ ਹੁੰਦੇ ਨੇ ਤੇ ਬੱਚੇ ਉਹ ਕੀ ਕਰਦੇ ਨੇ, ਜਿੰਨਾ ਬੈਗ ਘਰ ਲੈ ਕੇ ਆਉਂਦੇ ਨੇ, ਉਸੇ ਤਰ੍ਹਾਂ ਹੀ ਬੈਗ ਆਪਣਾ ਲੈ ਕੇ ਚਲੇ ਜਾਂਦੇ ਨੇ, ਚਾਹੇ ਉਹ ਕਿਤੇ ਮੋਟਰਸਾਈਕਲ ਤੇ ਜਾਂਦੇ ਹੋਣ, ਚਾਹੇ ਉਹ ਕੋਈ ਕਾਰ ਤੇ ਜਾਂਦਾ ਹੋਵੇ, ਚਾਹੇ ਕੋਈ ਬੱਸ ਤੇ ਜਾਂਦਾ ਹੋਵੇ, ਚਾਹੇ ਕੋਈ ਘੜੂਕੇ ਤੇ ਹੀ ਕਿਉਂ ਨਾ ਜਾਂਦਾ ਹੋਵੇ, ਜਾਂ ਕਿਸੇ ਹੋਰ ਸਾਧਨ ਤੇ, ਟੈਂਪੂ ਤੇ ਜਾਂਦਾ ਹੋਵੇ, ਜਾਂ ਉਹ ਵੈਨ ਤੇ ਜਾਂਦਾ ਹੋਵੇ, ਤਾਂ ਉਹ ਭਾਰੇ ਦਾ ਭਾਰਾ ਬੈਗ ਹੀ ਸਕੂਲੋਂ ਘਰ, ਘਰੋਂ ਸਕੂਲ ਲੈ ਜਾਂਦਾ। ਫਿਰ ਕਰਨ ਕੀ, ਮਾਂ ਬਾਪ ਕੀ ਕਰਨ? ਜਿਹੜੀਆਂ ਫਾਲਤੂ ਦੀਆਂ ਬੁੱਕਸ ਹੁੰਦੀਆਂ ਨੇ, ਜਿਹੜੀਆਂ ਕੋਈ ਸੈਚਰਡੇ ਨੂੰ ਚੈੱਕ ਹੋਣੀਆਂ ਹੁੰਦੀਆਂ ਨੇ ਜਾਂ ਕਿਸੇ ਹੋਰ ਦਿਨ ਨੂੰ ਚੈੱਕ ਹੋਣੀਆਂ ਹੁੰਦੀਆਂ ਨੇ, ਉਹਨਾਂ ਦਾ ਖਿਆਲ ਰੱਖੇ ਤੇ ਉਹ ਬੁੱਕਸ ਜਿਹੜੀਆਂ ਨੇ ਬਾਹਰ ਕੱਢ ਛੱਡੇ। ਜਿੱਦਣ ਲੋੜ ਹੋਵੇ ਤੇ ਉੱਦਣ ਬੱਚੇ ਨੂੰ ਕਹੇ, "ਪੁੱਤਰ, ਤੂੰ ਲੈ ਜਾ।" ਆਓ ਰਲ ਮਿਲ ਕੇ ਆਪਣੇ ਬੱਚਿਆਂ ਦਾ ਖਿਆਲ ਰੱਖੀਏ। ਇਹ ਬੱਚੇ ਬੜੇ ਕੀਮਤੀ ਨੇ। ਨਾਲ ਹੀ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਮੋਬਾਈਲ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖੋ, ਬਹੁਤਾ ਮੋਬਾਈਲ ਨਾ ਵੇਖਣ ਦਿਓ, ਕਿਉਂਕਿ ਮੋਬਾਈਲ ਦੇ ਨਾਲ ਵੀ ਬਹੁਤ ਹੀ ਨੁਕਸਾਨ ਹੋ ਰਿਹਾ। ਆਓ ਰਲ ਮਿਲ ਕੇ ਬੱਚਿਆਂ ਦੀ ਸਿਹਤ ਦਾ ਖਿਆਲ ਰੱਖੀਏ। ਬੱਚੇ ਸਾਡੇ ਆਉਣ ਵਾਲਾ ਭਵਿੱਖ ਆ। ਜੇ ਅਸੀਂ ਬੱਚਿਆਂ ਵੱਲ ਧਿਆਨ ਨਾ ਦਿੱਤਾ, ਜਿੱਦਣ ਕਿਸੇ ਘਰ ਦਾ ਦੀਵਾ ਬੁਝਦਾ ਨਾ, ਤੇ ਉਹ ਬਹੁਤ ਔਖਾ, ਸਾਰੀ ਉਮਰ ਉਹਦੀਆਂ ਮਿੱਠੀਆਂ ਯਾਦਾਂ ਉਹ ਮਾਂ, ਉਹ ਬਾਪ ਜਿਹੜੀ ਆ ਆਪਣੇ ਦਿਮਾਗ 'ਚ ਰੱਖਦੇ, ਉਹ ਰੋਂਦੇ ਰਹਿੰਦੇ ਨੇ, ਤੜਫਦੇ ਰਹਿੰਦੇ ਨੇ। ਉਹ ਸੋਚਦੇ ਅਸੀਂ ਇੱਦਾਂ ਨਾ ਕਰਦੇ, ਸਾਡੇ ਕੋਈ ਗਲਤੀ ਨਾ ਹੁੰਦੀ। ਵੀਰੇ, ਹੁਣ ਸਾਡੇ ਕੋਲ ਸਮਾਂ ਜੇ, ਟੈਂਪਰੇਚਰ ਬਹੁਤ ਵੱਧ ਰਿਹਾ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਆ, ਹੋਰ ਵੀ ਕਈ ਕਾਰਨ ਹੋ ਸਕਦੇ ਨੇ, ਪਰ ਮੈਂ ਆਸ ਕਰਦਾ ਕਿ ਇਸ ਮੌਸਮ ਦੇ ਵਿੱਚ, ਇਹਨਾਂ ਮਹੀਨਿਆਂ ਵਿੱਚ ਬੱਚਿਆਂ ਦੇ ਪ੍ਰਤੀ ਜ਼ਰੂਰ ਚੇਤੰਨ ਹੋਵੋ। ਜਿਹੜਾ ਵੀ ਮੇਰਾ ਸੱਜਣ, ਮੇਰਾ ਦੋਸਤ ਮਿੱਤਰ ਇਹ ਵੀਡੀਓ ਵੇਖੇ, ਤਾਂ ਉਹਦਾ ਫਰਜ਼ ਬਣਦਾ ਕਿ ਉਹ ਅੱਗੇ ਵਾਂਗ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਤੱਕ ਪਹੁੰਚਾਵੇ ਜਾਂ ਬੋਲ ਕੇ ਸੁਨੇਹਾ ਪਹੁੰਚਾ ਦੇਵੇ। ਕਿਉਂਕਿ ਮੇਰਾ ਮਕਸਦ ਇਹ ਨਹੀਂ ਹੈ ਕਿ ਵੀਡੀਓ ਵੱਧ ਤੋਂ ਵੱਧ ਵਾਇਰਲ ਹੋਣ, ਮੇਰਾ ਮਕਸਦ ਇਹ ਹੈ ਕਿ ਸਾਡੇ ਸਮਾਜ 'ਚ ਲੋਕਾਂ ਤੱਕ ਉਹ ਗੱਲ ਚੰਗੇ ਤਰੀਕੇ ਨਾਲ ਚੱਲ ਜਾਵੇ, ਜਿਹਦੇ ਨਾਲ ਸਾਡੇ ਲੋਕਾਂ ਦੀ ਜ਼ਿੰਦਗੀ ਬਚ ਜਾਏ। ਇਹ ਤੁਸੀਂ ਸਾਰੇ ਮੇਰੇ ਆਪਣੇ ਹੋ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਆਪਣਿਆਂ ਦੀ ਅੱਖਾਂ ਦੇ ਵਿੱਚ ਕਦੀ ਵੀ ਕੋਈ ਅੱਥਰੂ ਆਵੇ। ਆਓ ਰਲ ਮਿਲ ਕੇ ਆਪਾਂ ਦੂਜਿਆਂ ਦੇ ਅੱਖਾਂ ਦੇ ਅੱਥਰੂ ਪੂੰਝਣ ਦੀ ਕੋਸ਼ਿਸ਼ ਕਰਾਂਗੇ, ਰੱਬ ਸੋਹਣਾ ਸਾਡੀਆਂ ਅੱਖਾਂ 'ਚ ਅੱਥਰੂ ਨਹੀਂ ਆਉਣ ਦਊਗਾ। ਮੈਂ ਆਸ ਕਰਦਾ ਜਿਹੜਾ ਵੀ ਮੇਰਾ ਸੱਜਣ ਦੂਜਿਆਂ ਤੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰੇਗਾ, ਰੱਬ ਸੋਹਣਾ ਉਹਦੇ ਘਰ ਵਿੱਚ ਹੋਰ ਖੁਸ਼ੀਆਂ ਬਰਕਤਾਂ ਦੇਵੇ। ਇੰਜ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਆਪਣੇ YouTube channel principal Bachittar Singh ਤਰਸਿੱਕਾ ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਪਣੀਆਂ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਨਾਲ ਸਮਾਜ ਦੇ ਪ੍ਰਤੀ ਜੋ ਮੇਰੇ ਫਰਜ਼ ਬਣਦੇ ਨੇ, ਮੈਂ ਉਹਦੀ ਨਿਭਾਉਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।